ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ Amritsar. ਅੱਧੇ tractor ਇੱਧਰਲੀ ਸਾਈਡ ਖੜ੍ਹੇ ਆ। ਇਦੋਂ ਬਾਅਦ ਪਰੌਂਠੇ ਹੋਣਗੇ ਤਿਆਰ, ਬਾਈ ਗੁੰਨੀ ਜਾਂਦਾ ਆਟਾ। ਇੱਧਰ ਪਏ ਆਪਣੇ ਬਿਸਤਰੇ ਜਿੱਥੇ ਰਾਤ ਆ ਕੇ ਸੁੱਤੇ ਸੀ। ਕੁਛ tractor ਇੱਧਰ ਖੜ੍ਹੇ ਆ। ਮੁੰਡਾ ਹੁੰਦਾ ਹੋਇਆ ਪੂਰਾ ਗੁੱਥਮ ਗੁੱਥੀ ਆਟੇ ਨਾਲ। ਆਹ ਆ ਗਿਆ ਰੈਕ ਆਪਣਾ, ਇਹਦੀ ਕਰਨੀ ਆ ਹੁਣ ਆਪਾਂ ਤਿਆਰੀ। ਤਿਆਰੀਆਂ ਸ਼ੁਰੂ ਕਰਤੀਆਂ ਰੈਕ ਦੀਆਂ। ਰੈਕ ਕੰਪਲੀਟ ਕਰਕੇ ਖੜ੍ਹਾ ਦਾਂਗੇ, ਉਸ ਤੋਂ ਬਾਅਦ ਬਾਕੀ ਕੰਮ ਦੇਖਦੇ ਹਾਂ ਕੀ ਕਰਨਾ ਗਾ। ਸਾਰੇ ਜਾਣੇ ਆਪੋ ਆਪਣੀ ਰਾਏ ਦਿੰਦੇ ਹੋਏ ਇੱਥੋਂ ਇੱਦਾਂ ਕੀਤਾ ਜਾਵੇ। ਇਸੇ ਦਾ ਕੰਮ ਕਰਕੇ ਚਲਾ ਗਿਆ। ਇੱਧਰ ਬਾਈ ਆਪਦੇ ਮੋਬਾਇਲ ਦੇ ਚਾਰਜਰ ਦੀਆਂ ਤਾਰਾਂ ਲਾ ਰਿਹਾ ਸੀਗਾ। ਇੰਨੀ ਗਰਮੀ ਆਈ, ਇਹਨੂੰ ਪਰਨਾ ਲਾਹ ਕੇ ਰੱਖ ਦਿੱਤਾ ਇਹਨੇ। ਮੈਂ ਭਾਲਣ ਗਿਆ ਸੀ ਚੇਪੀ, ਚੇਪੀ ਮੈਨੂੰ ਮਿਲੀ ਨਹੀਂ ਤੇ ਫਿਰ ਮੈਂ ਲਿਫਾਫਾ ਲੈ ਕੇ ਆ ਗਿਆ। ਫਿਰ ਚਾਚੇ ਨੇ ਮਾਰੀ ਵਾਜ, ਕਹਿੰਦਾ ਚੱਲ ਪੁੱਤਰਾ ਆਪਾਂ ਦਹੀਂ ਲੈ ਕੇ ਆਈਏ। ਅਸੀਂ ਚੱਲੇ ਦਹੀਂ ਲੈਣ। ਮੌਸਮ ਅੱਜ ਦਾ ਠੀਕ ਆ, ਬੱਦਲਵਾਈ ਹੈਗੀ ਆ, ਗਰਮੀ ਵੀ ਆ, ਪਰ ਨਾਲ ਨਾਲ ਹਵਾ ਵੀ ਚੱਲਦੀ ਆ। ਫਿਰ ਅਸੀਂ ਪਹੁੰਚੇ ਦੁਕਾਨ 'ਤੇ, ਪੁੱਛਿਆ ਕਿ ਸਾਨੂੰ ਦਹੀਂ ਮਿਲ ਜੂਗੀ, ਪਰ ਬਾਈ ਨੇ ਦਿੱਤਾ ਜਵਾਬ, ਕਹਿੰਦਾ ਮੇਰੇ ਕੋਲ ਨਹੀਂ ਹੈਗੀ ਦਹੀਂ। ਫਿਰ ਮੈਂ ਚਲਿਆ ਬਾਹਰ ਚਾਚੇ ਕੋਲ, ਚਾਚਾ ਜੀ ਹੈ ਨਹੀਂ ਦਹੀਂ। ਜਦੋਂ ਹੀ ਚਾਚੇ ਨੂੰ ਦੱਸਿਆ, ਚਾਚੇ ਨੇ ਦੇਖੇ ਗੰਢੇ। ਚਾਚਾ ਕਹਿੰਦਾ ਐਂ ਕਰ, ਦਹੀਂ ਨਹੀਂ ਮਿਲਦੀ ਤਾਂ ਨਾ ਸਹੀ, ਪਹਿਲਾਂ ਲੈ ਲੈ ਗੰਢੇ। ਫਿਰ ਮੈਂ ਪੁੱਛਣ ਗਿਆ ਦੁਕਾਨਦਾਰ ਕੋਲ ਕਿ ਗੰਢੇ ਕੀ ਰੇਟ ਆ। ਉਹ ਕਹਿੰਦਾ ਹੈਗੇ ਆ 60 ਰੁਪਈਏ ਕਿੱਲੋ। ਸਾਲਾ ਸਾਨੂੰ 10 ਰੁਪਈਏ ਮਹਿੰਗੇ ਲਾ ਗਿਆ। ਮੈਂ ਆਖਿਆ ਬਾਈ ਨੂੰ 1.5 ਕਿੱਲੋ ਪਾ ਦੇ ਗੰਢੇ। ਉਹਨੇ ਚੱਕ ਕੇ ਮੈਨੂੰ ਫੜਾਤਾ ਟੋਪੀਆ ਜਿਹਾ। ਮੈਂ ਚੱਕਿਆ ਟੋਪੀਆ ਅਤੇ ਚੱਲਿਆ ਬਾਹਰ ਗੰਢੇ ਪਾਉਣ। ਜਦੋਂ ਮੈਂ ਜਾ ਕੇ ਉੱਥੇ ਦੇਖੇ ਗੰਢੇ, ਗੰਢੇ ਕੁਝ ਖਾਸ ਵਧੀਆ ਨਹੀਂ ਸੀਗੇ। ਫਿਰ ਵੀ ਮੈਂ ਛਾਂਟ ਕੇ ਆਪਣੀ ਪਸੰਦ ਦੇ ਪਾਏ ਗੰਢੇ। ਗੰਢੇ ਪਾ ਕੇ ਮੈਂ ਚੱਲਿਆ ਫਿਰ ਦੁਕਾਨ 'ਤੇ ਕੰਡਾ ਕਰਵਾਉਣ। ਜਦੋਂ ਹੀ ਜਾ ਕੇ ਮੈਂ ਕੰਡੇ 'ਤੇ ਧਰਿਆ ਟੋਪੀਆ ਤਾਂ ਗੰਢੇ ਹੋ ਗਏ ਪੂਰੇ 1.5 ਕਿੱਲੋ। ਗੰਢੇ ਲਿਫਾਫੇ 'ਚ ਪਵਾ ਕੇ ਅਤੇ ਮੈਂ ਜਦੋਂ ਚੱਲਣ ਲੱਗਿਆ ਤਾਂ ਚਾਚਾ ਆ ਗਿਆ ਬਾਹਰ 'ਚ। ਚਾਚਾ ਕਹਿੰਦਾ ਮਿਰਚਾਂ ਵੀ ਲੈ ਹੀ ਲੈ ਫਿਰ। ਫਿਰ ਅਸੀਂ ਮਿਰਚਾਂ ਵੀ ਲੈਤੀਆਂ ਅਤੇ ਮਿਰਚਾਂ ਪਵਾ ਕੇ ਅਸੀਂ ਚੱਲੇ ਅਗਲੀ ਦੁਕਾਨ ਵੱਲ ਦਹੀਂ ਵੇਖਣ। ਰੋਡ 'ਤੇ ਇੱਕ ਰੈਕ ਹੋਰ ਲੰਘਿਆ ਜਾਂਦਾ ਸੀਗਾ, ਤਾਂ ਉਹ ਦੇਖ ਕੇ ਮੈਂ ਉਹਦੀ ਵੀ ਵੀਡੀਓ ਬਣਾ ਲਈ। ਫਿਰ ਅਸੀਂ ਚੱਲੇ ਅੱਗੇ ਦੁਕਾਨ 'ਤੇ ਦਹੀਂ ਲੈਣ ਵੇਰਕਾ ਦੀ। ਅਗਲੇ ਹੀ ਮੋੜ 'ਤੇ ਸਾਨੂੰ ਮਿਲ ਗਈ ਦੁਕਾਨ। ਉੱਥੋਂ ਅਸੀਂ ਪੁੱਛਿਆ ਦਹੀਂ, ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਇੱਥੋਂ ਮਿਲ ਜੂਗੀ ਦਹੀਂ। ਅੱਜ ਸਾਡੇ ਲਈ ਦਹੀਂ ਪਹਾੜ ਬਣ ਚੁੱਕੀ ਸੀਗੀ। ਫਿਰ ਅਸੀਂ ਉੱਥੋਂ ਲੈਤੇ 4 ਕੱਪ ਦਹੀਂ ਦੇ। ਦਹੀਂ ਵੀ ਲੈ ਲਈ। ਤਾਂ ਫਿਰ ਅਸੀਂ ਤੁਰਨ ਲੱਗੇ ਤਾਂ ਲੱਸੀ ਪੁੱਛਿਆ ਜਦੋਂ, ਲੱਸੀ ਸੀਗੀ ਦੁਕਾਨ 'ਤੇ ਮਿੱਠੀ। ਫਿਰ ਅਸੀਂ ਉਹਨੂੰ ਦਿੱਤਾ ਜਵਾਬ। ਫਿਰ ਅਸੀਂ ਇਕੱਲੀ ਦਹੀਂ ਲੈ ਕੇ ਚੱਲ ਪਏ ਅੱਗੇ। ਅੱਗੇ ਸਾਡੇ ਮੋਟਰਸਾਈਕਲ ਦੇ ਬ੍ਰੇਕ ਫਸਣ ਲੱਗ ਗਏ। ਫਿਰ ਅਸੀਂ ਮੋਟਰਸਾਈਕਲਾਂ ਦੀ ਦੁਕਾਨ 'ਤੇ ਗਏ ਤਾਂ ਅਸੀਂ ਉਸ ਤੋਂ ਬ੍ਰੇਕਾਂ ਦੇ ਅਤੇ ਚੈਨ ਸੈੱਟ ਦਾ ਪੁੱਛਿਆ ਰੇਟ, ਤਾਂ ਅਸੀਂ ਉਸਨੂੰ ਸਰਵਿਸ ਕਰਨਾ ਖੜ੍ਹਾਇਆ ਏ। ਫਿਰ ਸਾਨੂੰ ਰਸਤੇ 'ਚ ਮਿਲ ਗਿਆ ਸਿਲੰਡਰ ਵਾਲਾ, ਉਹ ਤੋਂ ਅਸੀਂ 2 ਰਬੜਾਂ ਲੈਤੀਆਂ। ਅਸੀਂ ਆ ਗਏ ਆਪਣੇ ਟਿਕਾਣੇ ਉੱਤੇ। ਫਿਰ ਸਾਰੇ ਦਹੀਂ ਦੇਖ ਕੇ ਹੋ ਗਏ ਖੁਸ਼। ਉਹਨਾਂ ਨੇ ਖਾਧੀ ਰੋਟੀ ਦਹੀਂ ਨਾਲ, ਦਹੀਂ ਅਤੇ ਆਲੂਆਂ ਵਾਲੇ ਪਰੌਂਠੇ। ਆਲੂਆਂ ਵਾਲੇ ਪਰੌਂਠੇ ਖਾਧੇ। ਫਿਰ ਅਸੀਂ ਚੱਲੇ tractor ਲਾਹੁਣ। ਪਹਿਲਾਂ ਤਾਂ ਸਾਡੀ ਅੱਧਾ ਘੰਟਾ ਰਾਏ ਨਹੀਂ ਬਣੀ ਵੀ tractor ਲਹੂਗਾ ਕਿੱਥੇ। ਕੋਈ ਵੀ ਟੋਆ ਪੱਟਣ ਨੂੰ ਤਿਆਰ ਨਹੀਂ ਸੀ। ਸਾਰੇ ਰਾਇਆਂ ਦੇਈ ਜਾਣ, ਕੋਈ ਕਵੇ ਇੱਧਰ ਲਿਆ, ਕੋਈ ਕਵੇ ਉੱਧਰ ਲੈ ਕੇ ਚੱਲ।
ਐਂ ਸੋਚਦੇ ਸੀ ਕਿ ਬਿਨਾਂ ਟੋਏ ਪੱਟੇ ਤੋਂ tractor ਉਤਰ ਜਾਵੇ। 45 ਮਿੰਟ ਇੱਦਾਂ ਖਰਾਬ ਕਰਨ ਤੋਂ ਬਾਅਦ ਫਿਰ ਟੋਆ ਤਾਂ ਪੱਟਣਾ ਹੀ ਪਊਗਾ। ਫਿਰ ਵੀ ਕੋਈ ਕਹੀ ਚੱਕਣ ਨੂੰ ਨਹੀਂ ਸੀ ਤਿਆਰ। ਰਸਤੇ ਵਿੱਚ ਲੋਕ ਆਈ ਜਾਂਦੇ ਸੀਗੇ, ਟਰੈਫਿਕ ਸੀਗੀ ਬਹੁਤ ਜ਼ਿਆਦਾ। ਫਿਰ ਕਹਿੰਦੇ ਉੱਧਰਲੇ ਪਾਸੇ ਹੀ ਲਾਵਾਂਗੇ tractor, ਤਾਂ ਫਿਰ ਮੈਂ ਚੱਲਿਆ ਉੱਧਰਲੇ ਪਾਸੇ। ਉੱਧਰਲੇ ਪਾਸੇ ਜਾ ਕੇ ਦੇਖਿਆ ਤਾਂ tractor ਬਹੁਤ ਉੱਚਾ ਸੀਗਾ ਹਜੇ ਧਰਤੀ ਨਾਲੋਂ। ਫੇਰ ਲੱਕ 'ਤੇ ਹੱਥ ਧਰ ਕੇ ਖੜ੍ਹੇ ਜਨਾਬ ਦੇਣ ਆਪਣੇ ਵਿਚਾਰ ਕਿ ਟੋਆ ਪੱਟ ਲਿੱਤਾ ਜਾਵੇ। ਫਿਰ ਸਾਡੇ ਚੋਂ ਨੌਜਵਾਨ ਮੁੰਡਾ ਬੰਟੀ ਕਹੀ ਚੱਕ ਕੇ ਆਇਆ ਮੂਹਰੇ, ਕਹਿੰਦਾ ਮੈਂ ਪੱਟ ਕੇ ਦਿਖਾਉਂਦਾ ਤੁਹਾਨੂੰ ਟੋਆ, ਤੁਸੀਂ ਤਾਂ ਸਾਲਿਓ ਕੋਈ ਨਹੀਂ ਲਾਉਂਦਾ ਹੱਥ। ਜਦੋਂ ਬੰਟੀ ਨੇ ਟੋਆ ਪੱਟਣਾ ਕੀਤਾ ਸ਼ੁਰੂ ਤਾਂ ਹੋਏ ਸਾਰੇ ਖੁਸ਼ ਵੀ ਹਾਂ, ਹੁਣ tractor ਉਤਰਨ ਦੀ ਕੋਈ ਹੈ ਆਸ। ਬੰਟੀ ਨੇ ਫੜੀ JCB ਵਾਲੀ ਫਿਰ ਸਪੀਡ। ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਸੀ ਅਤੇ ਧੁੱਪ ਵੀ ਬਹੁਤ ਨਿਕਲ ਆਈ, ਗਰਮੀ ਲੱਗਦੀ ਸੀ। ਫਿਰ ਆਇਆ ਮਨੂ, ਫਿਰ ਇੱਕ ਝੁੱਟੀ ਲਾਈ ਉਹਨੇ ਵੀ ਪੂਰੇ ਜ਼ੋਰ ਨਾਲ, ਪੂਰੇ ਜ਼ੋਰ ਸ਼ੋਰ ਨਾਲ ਪੱਟਿਆ ਟੋਆ। ਮੇਰੇ ਵੱਲ ਦੇਖ ਰਹੇ ਸੀਗੇ ਸਾਰੇ ਜਾਣੇ। ਟੋਆ ਪੱਟਿਆ ਗਿਆ ਸੀ। ਫਿਰ ਗਏ tractor ਕੋਲ, tractor ਲੈ ਕੇ ਆਂਦਾ ਬੈਕ, ਤਾਂ ਲਾ ਕੇ ਦੇਖਿਆ ਤਾਂ ਹੁਣ ਲੱਗ ਰਿਹਾ ਸੀ ਕਿ tractor ਉਤਰ ਜਾਊਗਾ। ਤਾਂ ਫਿਰ tractor ਉਤਾਰਨ ਦੀਆਂ ਹੋਈਆਂ ਤਿਆਰੀਆਂ। ਲਓ ਜੀ, ਬੈਠ ਗਏ ਡਰਾਈਵਰ ਸਾਹਿਬ tractor 'ਤੇ ਤੇ ਹੁਣ ਕਹਿੰਦੇ ਅਸੀਂ ਉਤਾਰ ਕੇ ਦਿਖਾਉਂਦੇ ਹਾਂ ਤੁਹਾਨੂੰ tractor ਕਿਵੇਂ ਉਤਰਦਾ ਹੁੰਦਾ ਹੈਗਾ। ਕਹੀ ਦਾ ਬਿਨਾਂ ਟੱਕ ਮਾਰੇ ਹੋਏ ਡਰਾਈਵਰ ਸਾਹਿਬ tractor 'ਤੇ ਬਿਰਾਜਮਾਨ ਹੋ ਚੁੱਕੇ ਨੇ। ਕਹਿੰਦੇ ਪਾਸੇ ਹੋ ਜਾਓ, tractor ਤਾਂ ਆ ਗਿਆ ਥੱਲੇ। ਲੋਕ ਸਾਡੇ ਵੱਲ ਦੇਖ ਕੇ ਲੰਘ ਰਹੇ ਸਨ। ਸਾਡਾ ਸਾਰਿਆਂ ਨਾਲੋਂ ਜ਼ਿਆਦਾ ਜ਼ੋਰ ਲੱਗਿਆ ਸੀਗਾ ਥੱਲੇ ਬੈਠਿਆਂ ਦਾ। ਡਰਾਈਵਰ ਸਾਹਿਬ ਲੋ ਗੇਅਰ ਵਿੱਚ tractor ਉਤਾਰਦੇ ਹੋਏ ਪੂਰਾ ਧਿਆਨ ਰੱਖਣ ਕਿ ਟਾਇਰ ਥੱਲੇ ਨਾ ਉਤਰ ਜਾਵੇ ਟਰਾਲੇ ਦੇ ਚੈਨਰਾਂ ਵਿੱਚ, ਤਾਂ ਪੂਰਾ ਗੌਰ ਨਾਲ tractor ਉਤਾਰ ਰਹੇ ਨੇ ਥੱਲੇ, ਕਿਤੇ ਅੱਗੇ ਕਿਤੇ ਪਿੱਛੇ, ਬਿਲਕੁਲ ਹੌਲੀ ਹੌਲੀ ਲੋ ਗੇਅਰ ਦੇ ਵਿੱਚ।
ਲਓ ਜੀ, ਇਹ tractor ਤਾਂ ਉਤਰ ਗਿਆ, ਹੁਣ ਆ ਗਈ ਦੂਜੇ ਦੀ ਵਾਰੀ, ਉਹ ਵੀ ਕੱਢਦੇ ਹਾਂ ਆਪਾਂ ਬਾਹਰ ਟਰਾਲੇ ਤੋਂ। ਪਹਿਲਾਂ ਜਿੰਨੇ ਰੱਸੇ ਬੰਨੇ ਸੀਗੇ ਉਹ ਖੋਲ੍ਹ ਰਹੇ ਨੇ ਤਿੰਨ ਚਾਰ ਜਣੇ। ਉਸ ਤੋਂ ਬਾਅਦ ਦੇਖਦੇ ਹਾਂ ਕਿਹੜਾ ਡਰਾਈਵਰ ਬਹਿੰਦਾ ਇਸ tractor ਉੱਤੇ। ਤਾਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਹੈਗਾ। ਲਓ ਜੀ, ਮਨੂ ਬੈਠ ਗਿਆ tractor ਦੇ ਉੱਤੇ, ਹੁਣ ਦੇਖੋ ਕੀ ਬਣਦਾ ਗਾ। ਇਹ ਬੰਦਾ ਫੁਰਤੀ ਵਾਲਾ ਗਾ, ਪਰ ਇਹ ਫੁਰਤੀ ਦੇ ਵਿੱਚ ਕਿਤੇ tractor ਨਾ ਥੱਲੇ ਉਤਾਰ ਦੇ। ਇੱਕ ਤਾਂ ਜ਼ਿਆਦਾ ਉਸ ਨੂੰ ਡਿਸਟਰਬ ਕਰਦੇ ਹੋਏ ਸਾਰੇ ਜਾਣੇ, ਕੋਈ ਕਵੇ ਇੱਧਰ ਨੂੰ, ਕੋਈ ਕਵੇ ਉੱਧਰ ਨੂੰ। ਲਓ ਜੀ, ਉਹੀ ਕੰਮ ਕਰਤਾ ਜਿਹਦਾ ਡਰ ਸੀ।
tractor ਦਾ ਟਾਇਰ ਉਤਰ ਗਿਆ ਥੱਲੇ। ਹੁਣ ਡਰਾਈਵਰ ਸਾਹਿਬ ਬਦਲ ਗਏ ਨੇ, ਹੁਣ ਦੇਖੋ ਕੀ ਬਣਦਾ ਗਾ। ਲਓ ਜੀ, ਕਹੀ ਫੜ ਲਈ ਹੁਣ ਬਾਈ ਨੇ, ਉੱਧਰੋਂ ਮਿੱਟੀ ਪਾਉਣ ਲੱਗ ਗਿਆ ਟਾਇਰ ਥੱਲੇ। ਤਾਂ ਹੁਣ ਟਾਇਰ ਬਾਹਰ ਦੀ ਲੈ ਕੇ ਜਾਣਗੇ ਚੈਸੀ ਦੇ। ਦੇਖੋ ਫਿਰ ਕੀ ਬਣਦਾ। ਇਹ ਡਰਾਈਵਰ ਸਿਆਣਾ ਲੱਗਦਾ, ਇਹ ਕੱਢ ਲੂਗਾ tractor. ਬਸ ਹੁਣ ਤਾਂ ਨਿਕਲ ਹੀ ਆਇਆ ਸਮਝੋ, ਸਿੱਧਾ ਕਰਕੇ ਕੱਢੂਗਾ। ਚੱਲ ਵੀ। ਲਓ ਜੀ, tractor ਆਪਾਂ ਕੱਢ ਲਿਆਂਦਾ। ਤਾਂ
ਦੇਖੋ, ਇਹ ਅੱਜ ਦਾ ਕੰਮ ਆਪਣਾ ਸਾਰਾ ਨਿਬੜ ਗਿਆ। ਆਪਾਂ ਹੁਣ ਕੱਲ੍ਹ ਨੂੰ ਫੇਰ ਸ਼ੂਟ ਕਰਾਂਗੇ, ਤਾਂ ਕੱਲ੍ਹ ਦੀ ਵੀਡੀਓ ਆਊਗੀ ਫਿਰ। ਅੱਜ ਆਪਣਾ ਪਹਿਲਾ ਦਿਨ ਸੀਗਾ, ਕੱਲ੍ਹ ਨੂੰ ਦੂਜੇ ਦਿਨ ਦੀ ਵੀਡੀਓ ਬਣਾਵਾਂਗੇ ਵੀ ਕੀ ਕੀਤਾ। ਕੱਲ੍ਹ ਨੂੰ ਕੰਮ ਸ਼ੁਰੂ ਹੋ ਜੂ ਆਪਣਾ ਲਗਭਗ, ਤਾਂ ਮਸ਼ੀਨ ਚੱਲੂਗੀ ਤਾਂ ਸਾਰੀਆਂ ਵੀਡੀਓ ਕੰਟੀਨਿਊ ਬਣਾਵਾਂਗੇ। ਲੇਬਰ ਆਪਣੀ ਚੱਲ ਪਈ ਆ, ਕੱਲ੍ਹ ਸ਼ਾਮ ਤੱਕ ਉਹ ਵੀ ਪਹੁੰਚ ਜੂਗੀ।